ਸਰ, ਕੀ ਮਾਮਲਾ ਹੈ, ਕੀ ਕਾਰਨ ਹੋਇਆ ਵੀ ਅੱਜ ਜਿਹੜਾ ਉਰੇ ਤੁਸੀਂ?
ਸਰ, ਮੈਨੂੰ ਨਾ ਇੱਕ ਸਿਰ ਪੀੜ ਹੋ ਰਿਹਾ ਸੀ ਸਵੇਰੇ। ਮੈਂ 11:30 ਵਜੇ ਇਹਨਾਂ ਕੋਲ ਦਵਾਈ ਲੈਣ ਆਇਆ ਸੀ। ਇਹਨਾਂ ਨੇ ਮੇਰਾ ਬੀਪੀ ਵਗੈਰਾ ਚੈੱਕ ਕਰਨ ਤੋਂ ਬਾਅਦ ਇੱਕ ਜੀਭ ਤੇ ਰੱਖਣ ਵਾਲੀ ਗੋਲੀ ਦਿੱਤੀ ਗਈ ਜੀ। ਉਹ ਗੋਲੀ ਰੱਖੀ ਆ ਤਾਂ ਮੈਨੂੰ ਇੰਨੀ ਕੌੜੀ ਲੱਗੀ ਆ ਤੇ ਮੈਂ ਬਾਹਰ ਜਾ ਕੇ ਨਾਲ ਹੀ ਉਲਟੀ ਮਾਰਤੀ ਜੀ। ਉਹ ਜਦੋਂ ਉਸ ਚੀਜ਼ ਦਾ ਮੈਂ ਪੱਤਾ ਚੈੱਕ ਕੀਤਾ ਗਿਆ ਤਾਂ ਉਹਦੀ 11/2025 ਨੂੰ ਐਕਸਪਾਇਰ ਹੋ ਚੁੱਕੀ ਹੋਈ ਸੀ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਕ ਖੁਰਾਕ ਬਣਾ ਕੇ ਦਿੱਤੀ ਜੀ, ਜਿਹਦੀਆਂ ਤਿੰਨ ਗੋਲੀਆਂ ਸੀਗੀਆਂ ਜੀ। ਉਹ ਤਿੰਨੇ ਦੇ ਤਿੰਨੇ ਗੋਲੀਆਂ ਮੈਨੂੰ, ਇੱਕ ਪੱਤਾ ਹੈਗਾ ਜੀ 10/2025 ਦਾ ਐਕਸਪਾਇਰ ਜੀ, 11/2025 ਦਾ ਜੀ, ਇੱਕ ਹੋਰ ਹੈ ਡਿਕਲੋਬਿਨ ਦਾ ਪੱਤਾ ਹੈ ਜੀ, ਉਹ ਵੀ 10/2025 ਦਾ ਐਕਸਪਾਇਰ ਮਾਲ ਮੈਨੂੰ ਦਿੱਤਾ ਗਿਆ ਜੀ। ਜਦੋਂ ਮੈਂ ਇਹਨਾਂ ਨੂੰ ਕਿਹਾ ਗਿਆ ਵੀ ਭਾਜੀ, ਤੁਸੀਂ ਐਕਸਪਾਇਰ ਮਾਲ ਕਿਉਂ ਵੇਚ ਰਹੇ ਹੋ, ਸਾਡੀ ਜਾਨ ਮਾਲ ਨਾਲ ਖਿਲਵਾੜ ਕਿਉਂ ਕਰ ਰਹੇ ਹੋ? ਉਹ ਕਹਿੰਦੇ ਸਾਨੂੰ ਧਿਆਨ ਨਹੀਂ ਰਿਹਾ ਹੈਗਾ ਕਿ ਮਾੜੀ ਮੋਟੀ ਗੱਲ ਤਾਂ ਚੱਲਦੀ ਰਹਿੰਦੀ ਆ ਜੀ, ਤੋ ਉਹਦੇ ਵਾਸਤੇ ਮੈਂ ਤੁਹਾਨੂੰ ਦੂਜੀ ਦਵਾਈ ਦੇ ਦਿੰਦਾ। ਚਲੋ, ਦੂਜੀ ਦਵਾਈ ਦੇਣ ਦੀ ਬਜਾਏ ਇਹਨਾਂ ਦਾ ਇੱਕ ਬ੍ਰਦਰ ਆਇਆ ਜੀ। ਬ੍ਰਦਰ ਇਹਨਾਂ ਦਾ ਆ ਕੇ ਕਹਿੰਦਾ, ਕੋਈ ਗੱਲ ਨਹੀਂ, ਇਹ ਦਵਾਈ ਆ, ਬੰਦਾ ਮਰਿਆ ਥੋੜੀ, ਇਹ ਤਾਂ ਜਿਉਂਦਾ ਹੀ ਆ ਜੀ। ਹਾਂਜੀ, ਜਦੋਂ ਹੁਣ ਡਰੱਗ ਇੰਸਪੈਕਟਰ ਤੋਂ ਲੋਕਲ ਥਾਣਾ ਪੁਲਿਸ ਇੱਥੇ ਆਈ ਆ ਤੇ ਇਹਨਾਂ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਡੱਬੇ ਦੇ ਡੱਬੇ ਭਰ ਕੇ ਐਕਸਪਾਇਰ ਦਵਾਈਆਂ ਨਿਕਲੀਆਂ।
ਜਦੋਂ ਤੁਸੀਂ ਦਵਾਈ ਲਈ ਆ, ਉਦੋਂ ਤੁਸੀਂ ਇਹ ਜਗ੍ਹਾ ਕੀਤੀ ਸੀ?
ਸਰ, ਨਹੀਂ, ਇਹਨਾਂ ਨੇ ਮੈਨੂੰ ਦਵਾਈ ਦਿੱਤੀ ਹੈ ਜੀ, ਪੱਤਾ ਖੋਲ ਕੇ ਮੈਨੂੰ ਕਹਿੰਦੇ ਫਟਾਫਟ ਜੀਭ ਥੱਲੇ ਰੱਖ ਲਓ।
ਗੋਲੀ ਆਪ ਹੀ ਖੋਲ ਕੇ ਦਿੱਤੀ?
ਹਾਂਜੀ, ਆਪ ਹੀ ਖੋਲ ਕੇ ਦਿੱਤੀ ਜੀ। ਉਹ ਜਦੋਂ ਮੈਂ ਬਾਹਰ ਉਲਟੀ ਮਾਰੀ ਤੇ ਨਾ, ਜਦ ਨੂੰ ਪੱਤਾ ਜਿਹੜਾ ਸੀਗਾ, ਜਿੱਚੋਂ ਕੱਢ ਕੇ ਦਿੱਤੀ ਸੀ ਮੈਨੂੰ ਪੱਤਾ, ਉਹ ਨਾਲ ਹੀ ਥੱਲੇ ਸੁੱਟਤਾ ਜੀ। ਮੈਂ ਨਾ ਉੱਥੋਂ ਚੱਕ ਕੇ ਫਟਾਫਟ ਉਹਦੀ ਫੋਟੋ ਖਿੱਚੀ ਹੈ ਜੀ।
ਤੇ ਜਿਹੜੀ ਕੰਪਲੇਂਟ ਪਾਈ ਗਈ ਆ, ਹੁਣ ਕੀ ਕਾਰਵਾਈ ਹੋਊਗੀ?
ਕਾਰਵਾਈ ਜੋ ਡਰੱਗ ਇੰਸਪੈਕਟਰ ਜੀ ਆਏ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਕਾਰਵਾਈ ਹੋਣੀ ਚਾਹੀਦੀ ਜੀ। ਇਹ ਤਾਂ ਸਾਡਾ ਜੀ ਇੱਕ ਏਰੀਆ ਵਾ, ਇੱਥੇ ਜ਼ਿਆਦਾ ਪੜ੍ਹੇ ਲਿਖੇ ਬੰਦੇ ਹੈ ਨਹੀਂ ਹੈ ਜੀ। ਇੱਥੇ ਕਿੰਨੇ ਕਸਟਮਰ ਆਏ ਸੀ ਇਹਨਾਂ ਦੇ, ਕਿੰਨੇ ਕਲਾਇੰਟ ਆਏ ਹੋਏ, ਸਾਰੇ ਇਹਨਾਂ ਨੂੰ ਇਹ ਹਾਲਾਤ ਦੇ ਕੇ ਵਾਪਸ ਮੁੜ ਕੇ ਗਏ ਨੇ।
ਕੋਈ ਲਾਇਸੈਂਸ ਵਗੈਰਾ ਇਹਨਾਂ ਕੋਲ ਹੈ?
ਲਾਇਸੈਂਸ ਕਹਿ ਰਹੇ ਨੇ ਮੇਰੀ ਵਾਈਫ ਦੇ ਨਾਂ ਤੇ ਹੈ ਜੀ। 6 ਮਹੀਨੇ ਅਸੀਂ ਦੇਖ।